ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨਵਾਂ ਨੱਥੇ ਵਾਲਾ ਹੈ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਕੋਟਕਪੂਰੇ ਤੋਂ ਵੀ ਸਿੱਧੀ ਸੜਕ ਆਉਂਦੀ ਹੈ ਜਿਹੜੀ ਮਰਾਣਾ ਬੀੜ ਵਿੱਚ ਅੱਗੇ ਫਰੀਦਕੋਟ ਨੂੰ ਲੰਘਦੀ ਹੈ। ਉਹੀ ਸੜਕ ਫਰੀਦਕੋਟ ਵੱਲੋਂ ਆਉਣੇ ਤਾਂ ਵਾਇਆ ਚਹਿਲ ਪਿੰਡ ਵਿੱਚ ਦੀ ਹੋ ਕੇ ਇੱਧਰ ਆਉਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ, ਹੋਰ ਕਾਰੋਬਾਰ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਵੀ ਵੀਰ ਕਰਦੇ ਆ। ਇਹ ਕੁਝ ਕੁ ਨਗ ਘਰੇ ਰੱਖੇ ਹੋਏ ਆ। ਅੱਜ ਇਹਨਾਂ ਨੇ ਇੱਕ ਨੀਲੀ ਰਾਵੀ ਨਸਲ ਦੀ ਮੱਝ ਵਿਕਾਊ ਕੀਤੀ ਹੈ। ਕੁਝ ਦਿਨ ਲਊਗੀ ਸੂਣ ਚ, ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਗੱਲ ਦੱਸਦੇ ਆ ਵੀ ਜਿਹੜਾ ਇਹਦੇ ਸੀਮਨ ਲੱਗਾ ਉਹ ਪਾਰਸ ਬੁੱਲ ਦਾ ਲੱਗਾ, ਸਟਰਾ ਇਹਨਾਂ ਦੇ ਕੋਲ ਹੈਗਾ, ਬਾਕੀ ਤੁਸੀਂ ਉਹ ਸਟਰਾ ਵੀ ਦੇਖ ਸਕੋਗੇ। ਸੋ ਪਾਰਸ ਉਸ ਸਟਰਾ ਦੇ ਉੱਤੇ ਨਾਮ ਲਿਖਿਆ ਹੋਇਆ, ਪਾਰਸ ਬੁੱਲ ਦਾ ਸੀਮਨ ਇਸ ਮੱਝ ਦੇ ਲੱਗਾ ਹੋਇਆ। ਆਓ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀਂ ਵੀਰੇ ਆਪਣਾ।
ਆਪਣਾ ਨਾਮ ਜਸਵੰਤ ਆ ਜੀ।
ਜਸਵੰਤ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਚੌਥਾ ਸੂਆ ਸੂਣਾ ਜੀ।
ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ?
ਬਸ ਇੱਕ ਅੱਧਾ ਦਿਨ ਲੈਂਦੀ ਆ ਜੀ।
ਠੀਕ ਹੈ। ਦੁੱਧ ਬਾਈ ਕਿੰਨਾ ਕੁ ਦਿੱਤਾ ਪਿਛਲੇ ਸੂਏ ਚ ਇਹਨੇ?
ਦੁੱਧ ਅਸੀਂ 14-15 ਲੀਟਰ ਚੋਇਆ ਜੀ ਦੁੱਧ ਇਹਦਾ।
14-15 ਲੀਟਰ।
ਹਾਂਜੀ।
ਠੀਕ ਹੈ। ਰੇਟ ਕੀ ਕਰਦੇ ਹੋ ਇਹਦਾ ਬਾਈ?
ਰੇਟ 1.15 ਕਰਦੇ ਜੀ ਆਪਾਂ।
1,15,000।
ਹਾਂਜੀ।
ਠੀਕ ਹੈ ਦੋਸਤੋ, ਰੇਟ 1,15,000 ਹੈ। ਦੁੱਧ ਬਾਈ ਕਹਿੰਦਾ ਵੀ 14 ਲੀਟਰਾਂ ਨੂੰ ਪਿਛਲੇ ਸੂਏ ਚ ਚੋਇਆ। ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋ ਸਕਦੇ ਹੋ, ਤੁਸੀਂ ਅੰਦਾਜ਼ਾ ਲਾਉਣਾ ਹੋਊਗਾ। ਬਾਈ ਇਹਦੀ ਪੂਛ ਫੜੋ ਬੜੀ। ਸੋ ਇਹ ਚੌਥਾ ਸੂਆ ਮੱਝ ਸੂਣ ਲੱਗੀ ਹੈ। ਦਿਨ ਇੱਕ ਦੋ ਹੀ ਲਊਗੀ, ਮਤਲਬ ਤਿਆਰੀ ਚੰਗੀ ਫੜੀ ਬੈਠੀ ਹੈ, ਤੁਹਾਡੇ ਸਾਹਮਣੇ ਆ ਹਵਾਨਾ। ਇਸ ਸਾਈਡ ਤੋਂ ਹਵਾਨਾ ਪਹਿਲਾਂ ਦੇਖ ਲਓ, ਮੈਂ ਦੋਨਾਂ ਸਾਈਡ ਤੋਂ ਹਵਾਨਾ ਤੁਹਾਨੂੰ ਦਿਖਾ ਦੇਣਾ। ਵੈਸੇ ਸੀਲ ਸ਼ਰੀਫ ਜੇ ਸੁਭਾਅ ਦੀ ਮੱਝ ਹੈ, ਕੋਈ ਬਹੁਤਾ ਮਤਲਬ ਡਰਦੀ ਨਹੀਂ ਗੀ, ਉਸ ਤਰ੍ਹਾਂ ਕੋਈ ਓਪਰਾ ਨਹੀਂ ਮੰਨਦੀ। ਇਸ ਟਾਈਮ ਜੇ ਆਪਾਂ ਇਹਦੀ ਵੀਡੀਓ ਨੂੰ ਦੇਖ ਰਹੇ ਹਾਂ ਤਾਂ ਤੁਸੀਂ ਇਸ ਸਾਈਡ ਤੋਂ ਫੇਰ ਇਹਦਾ ਹਵਾਨਾ ਦੇਖੋ। ਬਾਈ ਪੂਛ ਫੜੀ ਰੱਖੀ, ਜਾਣ ਦੇ ਪਰਾਂ ਨੂੰ ਮਾੜੇ। ਦੋਨਾਂ ਸਾਈਡ ਤੋਂ ਹਵਾਨਾ ਕਲੀਅਰ ਕਰ ਦੂੰਗਾ ਤਾਂ ਕਿ ਤੁਹਾਨੂੰ ਬਾਅਦ ਚ ਨਾ ਕਿਸੇ ਗੱਲੋਂ ਫਰਕ ਨਜ਼ਰ ਆਵੇ। ਖੋਲੋ ਬਾਈ ਇਹਨੂੰ, ਤੋਰ ਗਿਆ। ਸੋ ਤੋਰ ਕੇ ਦਿਖਾਣੇ, ਇਸ ਸਾਈਡ ਤੋਂ ਵੀ ਹਵਾਨਾ ਤੁਹਾਨੂੰ ਇੱਕ ਵਾਰ ਮੈਂ ਜ਼ਰੂਰ ਦਿਖਾਊਂਗਾ, ਬਾਕੀ ਪਾਸ ਤੁਸੀਂ ਆਪ ਆ ਕੇ ਕਰ ਲੈਣੀ ਹੈ। ਇਹ ਰੁੱਖ ਹੈ ਇਹਦੇ ਹਵਾਨੇ ਦਾ। ਹੁਣ ਇੱਧਰ ਨੂੰ ਜਾਊਗੀ ਤਾਂ ਤੁਸੀਂ ਉਰਲਾ ਪਾਸਾ ਵੀ ਹਵਾਨੇ ਦਾ ਦੇਖ ਲਿਓ। ਸੋ ਇਹ ਚੌਥਾ ਸੂਆ ਸੂੰਦੀ ਮੱਝ ਵਿਕਾਊ, 1,15,000 ਇਹਦਾ ਰੇਟ ਰੱਖਿਆ। ਥੋੜਾ ਬਹੁਤਾ ਇਹਦੇ ਚੋਂ ਮਾਨਤਾਨ ਤੁਹਾਡਾ ਵੀਰ ਕਰ ਦੂਗਾ, ਬਹੁਤਾ ਫਰਕ ਸ਼ਾਇਦ ਨਾ ਪਵੇ ਕਿਉਂਕਿ ਰੇਟ ਰੱਖਿਆ ਵੀ ਵੀਰ ਨੇ ਉਸੇ ਤਰ੍ਹਾਂ ਦਾ ਹੀ ਹੈ। ਲੈ ਚਲੋ ਬਈ ਅੰਦਰ ਨੂੰ।
ਸੋ ਇਹ ਦੋਸਤੋ ਮੱਝ ਵਿਕਾਊ ਹੈ। ਮੈਂ ਸਟਰਾ ਬਾਰੇ ਦੱਸਿਆ ਸੀ, ਪਾਰਸ ਬੁੱਲ ਦਾ ਸੀਮਨ ਲੱਗਾ ਤੇ ਉਹ ਸਿੱਕਾ ਬਾਈ ਦੇ ਕੋਲ ਹੈਗਾ, ਜਿਹੜਾ ਵੀਰ ਆਊਗਾ ਤਾਂ ਦੇਖ ਸਕਦਾ ਹੈ, ਇਹਨਾਂ ਨੇ ਸੰਭਾਲਿਆ ਹੋਇਆ ਹੈ ਸਟਰਾ ਜਿਹੜਾ ਇਹਦੇ ਸੀਮਨ ਲੱਗਾ ਹੋਇਆ। ਸੋ ਇਹ ਚੌਥਾ ਸੂਆ ਸੂੰਦੀ ਮੱਝ ਦੋਸਤੋ ਅੱਜ ਵੀਡੀਓ 'ਚ ਤੁਹਾਨੂੰ ਦਿਖਾ ਰਹੇ ਹਾਂ। ਲਿਓ ਬੰਨ ਦਿਓ ਬਾਈ, ਉੱਥੇ ਹੀ ਬੰਨ ਦਿਓ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਮੱਝ ਜਿਹਨੂੰ ਚੰਗੀ ਲੱਗਦੀ ਹੈ ਤਾਂ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਤੇ ਕਾਲ ਕਰ ਲਿਓ ਜੀ।